ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੋ ਗਈ ਜੀ ਆਪਣੇ ਪਹਿਲੀ ਬਰਸਾਤ। ਲੋ ਜੀ, ਬਾਰਿਸ਼ ਦੀ ਹੋ ਗਈ ਸ਼ੁਰੂਆਤ, ਮੀਂਹ ਪੈਣਾ ਸਟਾਰਟ ਹੋ ਗਿਆ ਜੀ। ਤੇ ਬੱਚੇ ਕਹਿੰਦੇ ਨੇ ਜੀ ਕੁਛ ਨਾ ਕੁਛ ਨਵਾਂ ਬਣਾਓ, ਕੁਛ ਨਵਾਂ ਜਿਹਾ ਟਰਾਈ ਕਰੋ। ਤੇ ਲਓ ਜੀ, ਆਪਾਂ ਲੱਗੇ ਆ ਜੀ ਨਵਾਂ ਜਿਹਾ ਟਰਾਈ ਕਰਨ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਬੋਇਲਡ ਆਲੂ ਲੈ ਲਏ ਤੇ ਆਪਾਂ ਨੇ ਵਿੱਚ ਪਾ ਲਏ ਜੀ ਬ੍ਰੈਡ। ਇਹ ਘਰੇ ਪਏ ਸੀਗੇ ਚਾਰ, ਆਪਾਂ ਨੇ ਬ੍ਰੈਡ ਲੈ ਲਏ ਤੇ ਆਪਾਂ ਨੇ ਇੱਕ ਕੌਲੀ ਸੂਜੀ ਦੀ ਲੈ ਲਈ, ਇਹ ਵੀ ਵਿੱਚ ਪਾ ਲਿਆ। ਤੇ ਇਹ ਪਾ ਲਿਆ ਆਪਾਂ ਨੇ ਥੋੜਾ ਜਿਹਾ ਔਰਗੈਨੋ, ਇਹ ਵੀ ਬੜਾ ਟੇਸਟੀ ਲੱਗਦਾ ਹੈ ਜੀ। ਤੇ ਲਓ ਜੀ, ਹੁਣ ਪਾ ਲਈ ਆਪਾਂ ਨੇ ਚਿੱਲੀ ਫਲਿਕਸ। ਤੇ ਲਓ ਜੀ, ਇਸ ਤੋਂ ਬਾਅਦ ਆਪਾਂ ਪਾਵਾਂਗੇ ਇਸ ਵਿੱਚ ਜੀਰਾ ਤੇ ਲਾਲ ਮਿਰਚ, ਨਮਕ ਵਗੈਰਾ ਪਾ ਕੇ, ਤੇ ਇਸ ਵਿੱਚ ਪਾਵਾਂਗੇ ਆਪਾਂ ਅੰਬਚੂਰ ਪਾਊਡਰ ਤੇ ਫਿਰ ਆਪਾਂ ਪਾਵਾਂਗੇ ਚਾਟ ਮਸਾਲਾ। ਤੇ ਲਓ ਫਿਰ ਆਪਾਂ ਇਹਨੂੰ ਕਰਦੇ ਹਾਂ ਜੀ ਇਕੱਠਾ ਚੰਗੀ ਤਰ੍ਹਾਂ। ਗੱਲ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਸ ਦਾ ਇੱਕ ਡੋ ਤਿਆਰ ਕਰਾਂਗੇ। ਡੋ ਨੂੰ ਆਪਾਂ ਨੇ ਇਸ ਤਰੀਕੇ ਨਾਲ ਰੱਖ ਕੇ ਆਪਾਂ ਨੇ ਦਸ ਮਿੰਟ ਉਹਨੂੰ ਰੈਸਟ ਕਰਵਾ ਲਿਆ ਸੀਗਾ। ਰੈਸਟ ਕਰਵਾਉਣ ਤੋਂ ਬਾਅਦ ਫਿਰ ਆਪਾਂ ਨੇ ਫਿਰ ਉਹਦੇ ਤੇ ਤੇਲ ਪਾ ਕੇ ਥੋੜ੍ਹਾ ਜਿਹਾ ਇਸ ਤਰੀਕੇ ਦੇ ਨਾਲ ਆਪਾਂ ਨੇ ਫਿਰ ਗੁੰਨ ਲਿਆ। ਤੇ ਲਓ ਹੁਣ ਆਪਾਂ ਬਣਾਵਾਂਗੇ ਇਹਦੇ ਟੇਸਟੀ ਟੇਸਟੀ ਜਿਹੇ ਸਨੈਕਸ, ਬਹੁਤ ਵਧੀਆ ਤਰੀਕੇ ਦੇ ਨਾਲ ਤੇ ਬਹੁਤ ਜਲਦੀ ਬਣਨ ਵਾਲੇ। ਤੇ ਲਓ ਜੀ, ਇਹ ਆਪਾਂ ਨੇ ਕਰ ਲਿਆ ਜੀ ਜਲਦੀ ਜਲਦੀ ਰੈਡੀ। ਤੇ ਤੁਸੀਂ ਇਹਦੇ ਨਾਲ ਛੋਟਾ ਵੀ ਕਰ ਸਕਦੇ ਹੋ, ਕਿਉਂਕਿ ਮੈਨੂੰ ਥੋੜੀ ਜਿਹੀ ਜਲਦੀ ਸੀਗੀ, ਮੈਂ ਜਾਣਾ ਸੀਗਾ ਕਿਤੇ, ਤੇ ਆਪਾਂ ਨੇ ਫਟਾਫਟ ਤਿਆਰ ਇਹ ਕਰਤੇ ਜੀ। ਤੇ ਬੱਚਿਆਂ ਲਈ ਖਾਣ ਲਈ ਬਹੁਤ ਜਲਦ ਜਲਦ ਬਣ ਗਏ ਜੀ, ਬੱਚੇ ਵੀ ਖੁਸ਼ ਤੇ ਇੱਕ ਤੁਹਾਡੇ ਲਈ ਰੈਸਪੀ ਵੀ ਬਣ ਗਈ। ਤੇ ਲਓ ਜੀ, ਆਪਾਂ ਨੇ ਇਸ ਤਰੀਕੇ ਨਾਲ ਬਣਾ ਕੇ ਤੇ ਆਪਾਂ ਨੇ ਇਸ ਤਰ੍ਹਾਂ ਕਟਿੰਗ ਕਰਕੇ ਤੇ ਉਸ ਤੋਂ ਬਾਅਦ ਆਪਾਂ ਨੇ ਫੋਕ ਲੈ ਲੈਣਾ ਜੀ। ਫੋਕ ਦੇ ਨਾਲ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰ ਦੇਣੀ, ਤੁਸੀਂ ਕਿਸੇ ਵੀ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਤਲਦੇ ਹਾਂ ਜੀ ਸਿੱਧਾ ਹੀ ਕੜਾਹੀ ਦੇ ਵਿੱਚ। ਤੇਲ ਆਪਣਾ ਗਰਮ ਸੀਗਾ। ਤੇ ਲਓ ਜੀ, ਇਹ ਬਹੁਤ ਹੀ ਵਧੀਆ ਸਨੈਕਸ ਬਣ ਕੇ ਤਿਆਰ ਹੋਏ ਨੇ ਜੀ। ਘਰ ਦੇ ਵਿੱਚ ਟਰਾਈ ਜ਼ਰੂਰ ਕਰਿਓ। ਆਪਣੀਆਂ ਛੋਟੀਆਂ ਛੋਟੀਆਂ ਚੀਜ਼ਾਂ, ਆਪਣੀਆਂ ਛੋਟੀ ਛੋਟੀਆਂ ਖੁਸ਼ੀਆਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਪੂਰੀਆਂ ਕਰ ਲਿਆ ਕਰੋ ਜੀ, ਕਿਉਂਕਿ ਜਦੋਂ ਵੀ ਨਵੀਂ ਨਵੀਂ ਕੋਈ ਵੀ ਚੀਜ਼ ਆਪਾਂ ਡਿਸ਼ ਟਰਾਈ ਟਰਾਈ ਕਰਦੇ ਹਾਂ ਤਾਂ ਵਧੀਆ ਲੱਗਦਾ ਹੈ ਜੀ ਖਾਣ ਪੀਣ ਨੂੰ। ਵਧੀਆ ਚੀਜ਼ਾਂ ਤੁਸੀਂ ਆਪਣੇ ਘਰ 'ਚ ਟਰਾਈ ਕਰਿਆ ਕਰੋ, ਬਾਹਰ ਦਾ ਤੁਸੀਂ ਨਾ ਖਾਇਆ ਕਰੋ। ਵੈਸੇ ਵੀ ਬਰਸਾਤ ਚੱਲਦੀ ਹੈ ਜੀ ਹੁਣ ਅੱਜ ਕੱਲ੍ਹ, ਤਾਂ ਆਪਾਂ ਨੂੰ ਬਾਹਰ ਦਾ ਬਿਲਕੁਲ ਨਹੀਂ ਜੀ ਖਾਣਾ ਚਾਹੀਦਾ, ਕਿਉਂਕਿ ਪਹਿਲੀ ਬਰਸਾਤ ਦੇ ਨਾਲ ਉਹ ਛੋਟੇ ਛੋਟੇ ਮੱਛਰ ਜੇ ਨਿਕਲਣ ਲੱਗ ਪਏ ਨੇ ਜੀ। ਉਹ ਜਦੋਂ ਬਾਹਰ ਬਣਾਉਂਦੇ ਨੇ ਤਾਂ ਵਿੱਚ ਹੀ ਤਲ ਹੋ ਜਾਂਦੇ ਨੇ ਜੀ, ਆਪਾਂ ਨੂੰ ਰਾਤ ਦੇ ਹਨੇਰੇ ਦੇ ਵਿੱਚ ਕੁਝ ਵੀ ਪਤਾ ਨਹੀਂ ਲੱਗਦਾ। ਤੇ ਲਓ ਜੀ, ਇਹ ਆਪਾਂ ਨੇ ਇੱਕ ਪੂਰ ਤਿਆਰ ਕਰ ਲਿਆ ਤੇ ਹੁਣ ਆਪਾਂ ਦੂਜਾ ਕਰਦੇ ਹਾਂ। ਤੇ ਦੂਜੇ ਨੂੰ ਵੀ ਆਪਾਂ ਤਿਆਰ ਕਰਕੇ ਫਿਰ ਆਪਾਂ ਸਰਵ ਕਰਦੇ ਹਾਂ ਜੀ। ਕਿਸ ਤਰੀਕੇ ਨਾਲ ਸਰਵ ਕੀਤਾ ਉਹ ਵੀ ਤੁਹਾਨੂੰ ਦਿਖਾਉਂਗੀ ਜੀ। ਤੇ ਲਓ ਜੀ, ਹੁਣ ਇਹ ਦੂਜਾ ਹੈ ਜੀ। ਤੇ ਆਪਾਂ ਨੇ ਮੀਡੀਅਮ ਆਂਚ ਤੇ ਹੀ ਬਣਾਉਣੇ ਇਹ, ਆਪਾਂ ਨੇ ਕੋਈ ਜ਼ਿਆਦਾ ਤੇਜ਼ ਆਂਚ ਨਹੀਂ ਕਰਨੀ, ਕਿਉਂਕਿ ਮੀਡੀਅਮ ਆਂਚ ਤੇ ਬਣਿਆ ਹੋਇਆ ਇੱਕ ਤਾਂ ਅੰਦਰ ਤੱਕ ਪੱਕ ਜਾਂਦਾ ਹੈ ਜੀ, ਕੱਚਾ ਨਹੀਂ ਰਹਿੰਦਾ ਤੇ ਇੱਕ ਟੇਸਟੀ ਬਣ ਜਾਂਦਾ ਹੈ ਜੀ, ਉਹਦੇ ਵਿੱਚ ਇੱਕ ਵੱਖਰਾ ਜਿਹਾ ਟੇਸਟ ਆ ਜਾਂਦਾ ਹੈ ਜੀ। ਤੇ ਬੇਟਾ ਮੇਰਾ ਬਾਹਰ ਬੈਠਾ ਹੈ ਜੀ, ਤੇ ਉਹ ਵੀ ਦੇਖੇਗਾ ਤੇ ਉਹਨੂੰ ਵੀ ਮੈਂ ਕਿਹਾ ਵੀ ਇਸ ਤਰੀਕੇ ਦੇ ਨਾਲ ਟਰਾਈ ਕਰ ਲੈ, ਜੇਕਰ ਤੁਹਾਨੂੰ ਚੀਜ਼ਾਂ ਨਹੀਂ, ਤੁਹਾਨੂੰ ਜ਼ਿਆਦਾ ਪਕੌੜੇ ਵਗੈਰਾ ਜੇ ਨਹੀਂ ਆਉਂਦੇ, ਬੱਚਾ ਛੋਟਾ ਹੀ ਹੈ ਜੀ, ਤੇ ਇਸ ਤਰੀਕੇ ਨਾਲ ਟਰਾਈ ਕਰਨਾ ਹੈ ਜੀ। ਤੇ ਮੈਂ ਉਹਦੇ ਲਈ ਵੀਡੀਓ ਸਪੈਸ਼ਲ ਬਣਾਈ ਹੈ ਜੀ, ਕਿਉਂਕਿ ਮੇਰੇ ਬੱਚੇ ਦਾ ਵੀ ਦਿਲ ਕਰਦਾ ਹੋਏਗਾ ਜੀ। ਉੱਧਰ ਤਾਂ ਮੌਸਮ ਖਰਾਬ ਹੀ ਰਹਿੰਦਾ ਮੋਸਟਲੀ ਤੇ ਬਾਰਿਸ਼ ਵਗੈਰਾ ਹੁੰਦੀ ਰਹਿੰਦੀ ਹੈ। ਤੇ ਲਓ ਜੀ, ਨੈਕਸਟ ਵੀ ਬਣ ਗਿਆ ਜੀ ਆਪਣਾ, ਤੇ ਹੁਣ ਆਪਾਂ ਕਰਦੇ ਹਾਂ ਜੀ ਸਰਵ। ਚਾਹੇ ਤੁਸੀਂ ਗ੍ਰੀਨ ਚਟਣੀ, ਚਾਹੇ ਤੁਸੀਂ ਕਿਸੇ ਵੀ ਤਰ੍ਹਾਂ ਤਰੀਕੇ ਦੀ ਚਟਣੀ ਦੇ ਨਾਲ ਤੁਸੀਂ ਸਰਵ ਕਰ ਸਕਦੇ ਹੋ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਤੇ ਬਾਬਾ ਜੀ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਮੈਨੂੰ ਐਦਾਂ ਹੀ ਸਪੋਰਟ ਜ਼ਰੂਰ ਕਰਿਓ। Thank you ਜੀ ਵੀਡੀਓ ਦੇਖਣ ਲਈ।